raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ? raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ?
ਹਜੇ ਇਸ ਬਾਰੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੂੰਗੀ, ਕਿਉਂਕਿ ਹਜੇ ਥੋੜਾ ਅਰਲੀ ਹੈ ਇਸ ਬਾਰੇ ਕੁਝ ਵੀ ਕਹਿਣਾ।
ਜੀ।
ਹਜੇ ਲੁਧਿਆਣੇ ਦੀ ਜਿੱਤ ਨੂੰ ਇੰਜੋਏ ਕਰੀਏ।
ਹੂੰ
ਬੜਾ ਬਹੁਤ ਵੱਡਾ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ।
raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ? raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ?
ਹਜੇ ਇਸ ਬਾਰੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੂੰਗੀ, ਕਿਉਂਕਿ ਹਜੇ ਥੋੜਾ ਅਰਲੀ ਹੈ ਇਸ ਬਾਰੇ ਕੁਝ ਵੀ ਕਹਿਣਾ।
ਜੀ।
ਹਜੇ ਲੁਧਿਆਣੇ ਦੀ ਜਿੱਤ ਨੂੰ ਇੰਜੋਏ ਕਰੀਏ।
ਹੂੰ
ਬੜਾ ਬਹੁਤ ਵੱਡਾ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ।
raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ? raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ?
ਹਜੇ ਇਸ ਬਾਰੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੂੰਗੀ, ਕਿਉਂਕਿ ਹਜੇ ਥੋੜਾ ਅਰਲੀ ਹੈ ਇਸ ਬਾਰੇ ਕੁਝ ਵੀ ਕਹਿਣਾ।
ਜੀ।
ਹਜੇ ਲੁਧਿਆਣੇ ਦੀ ਜਿੱਤ ਨੂੰ ਇੰਜੋਏ ਕਰੀਏ।
ਹੂੰ
ਬੜਾ ਬਹੁਤ ਵੱਡਾ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ।
raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ? raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ?
ਹਜੇ ਇਸ ਬਾਰੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੂੰਗੀ, ਕਿਉਂਕਿ ਹਜੇ ਥੋੜਾ ਅਰਲੀ ਹੈ ਇਸ ਬਾਰੇ ਕੁਝ ਵੀ ਕਹਿਣਾ।
ਜੀ।
ਹਜੇ ਲੁਧਿਆਣੇ ਦੀ ਜਿੱਤ ਨੂੰ ਇੰਜੋਏ ਕਰੀਏ।
ਹੂੰ
ਬੜਾ ਬਹੁਤ ਵੱਡਾ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ।
raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ? raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ?
ਹਜੇ ਇਸ ਬਾਰੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੂੰਗੀ, ਕਿਉਂਕਿ ਹਜੇ ਥੋੜਾ ਅਰਲੀ ਹੈ ਇਸ ਬਾਰੇ ਕੁਝ ਵੀ ਕਹਿਣਾ।
ਜੀ।
ਹਜੇ ਲੁਧਿਆਣੇ ਦੀ ਜਿੱਤ ਨੂੰ ਇੰਜੋਏ ਕਰੀਏ।
ਹੂੰ
ਬੜਾ ਬਹੁਤ ਵੱਡਾ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ।
raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ? raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ?
ਹਜੇ ਇਸ ਬਾਰੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੂੰਗੀ, ਕਿਉਂਕਿ ਹਜੇ ਥੋੜਾ ਅਰਲੀ ਹੈ ਇਸ ਬਾਰੇ ਕੁਝ ਵੀ ਕਹਿਣਾ।
ਜੀ।
ਹਜੇ ਲੁਧਿਆਣੇ ਦੀ ਜਿੱਤ ਨੂੰ ਇੰਜੋਏ ਕਰੀਏ।
ਹੂੰ
ਬੜਾ ਬਹੁਤ ਵੱਡਾ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ।
raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ? raja warring ਜੀ ਲੁਧਿਆਣਾ ਤੋਂ ਜਿੱਤ ਚੁੱਕੇ ਨੇ, ਜੋ ਗਿੱਦੜਬਾਹੇ ਦੀ ਸੀਟ ਆ ਹੁਣ ਉਹ ਖਾਲੀ ਹੋਈ ਹੈ, ਕੀ ਉੱਥੋਂ ਅਸੀਂ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਮੈਦਾਨ 'ਚ ਦੇਖ ਸਕਦੇ ਹਾਂ?
ਹਜੇ ਇਸ ਬਾਰੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੂੰਗੀ, ਕਿਉਂਕਿ ਹਜੇ ਥੋੜਾ ਅਰਲੀ ਹੈ ਇਸ ਬਾਰੇ ਕੁਝ ਵੀ ਕਹਿਣਾ।
ਜੀ।
ਹਜੇ ਲੁਧਿਆਣੇ ਦੀ ਜਿੱਤ ਨੂੰ ਇੰਜੋਏ ਕਰੀਏ।
ਹੂੰ।
ਬੜਾ ਬਹੁਤ ਵੱਡਾ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ।